ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ punjab ਤੋਂ, ਜਿੱਥੇ ਕਿ ਸਾਬਕਾ ਮੰਤਰੀ ਭਾਰਤ ਭੂਸ਼ਣ ਆਸ਼ੂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਜੀ ਹਾਂ, ed ਵੱਲੋਂ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਕੁਝ ਟਾਈਮ ਪਹਿਲਾਂ ਵੀ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀ, ਉਹਨਾਂ ਦੇ ਉੱਪਰ ਦੋ ਹਜ਼ਾਰ ਕਰੋੜ ਦਾ ਘੁਟਾਲਾ ਕਰਨ ਦੇ ਜਿਹੜੇ ਆਰੋਪ ਲਾਏ ਗਏ ਸੀ ਕਿ ਉਹਨਾਂ ਨੇ ਟੈਂਡਰਸ ਦੇ ਵਿੱਚ ਜਿਹੜਾ ਘੁਟਾਲਾ ਕੀਤਾ, ਤਾਂ ਉਦੋਂ ਜਿਹੜਾ ed ਵੱਲੋਂ ਗ੍ਰਿਫਤਾਰੀ ਹੋਈ ਸੀ ਉਹਨਾਂ ਦੀ। ਹੁਣ ਦੁਬਾਰਾ ਫਿਰ ਅੱਜ ਇਹੀ ਗੱਲ ਸਾਹਮਣੇ ਆ ਰਹੀ ਹੈ। ਫਿਲਹਾਲ ਸੂਤਰਾਂ ਦੇ ਹਵਾਲੇ ਤੁਹਾਨੂੰ ਖਬਰ ਦੇ ਰਹੇ ਹਾਂ ਕਿ ਜਲੰਧਰ ਦੇ ਵਿੱਚ ed ਵੱਲੋਂ ਉਹਨਾਂ ਨੂੰ ਇਨਵੈਸਟੀਗੇਸ਼ਨ ਲਈ ਬੁਲਾਇਆ ਗਿਆ ਸੀ, ਜੋ ਕਿ ਉਹਨਾਂ ਦੇ ਉੱਪਰ ਪਹਿਲਾਂ ਐਫ ਆਈ ਆਰਜ਼ ਹੋਈਆਂ ਸੀ। ਕਾਫੀ ਸਾਰੇ ਮਾਮਲੇ ਜਿਹੜੇ ਨੇ ਉਹਨਾਂ ਦੇ ਇਨਵੈਸਟੀਗੇਸ਼ਨ ਚੱਲ ਰਹੀ ਸੀ ਕਿ ਕਾਫੀ ਸਾਰੇ ਘੁਟਾਲੇ ਉਹਨਾਂ ਨੇ ਕੀਤੇ ਨੇ ਆਪਣੇ ਮੰਤਰੀ ਕਾਰਜਕਾਲ ਦੇ ਵੇਲੇ। ਤਾਂ ਹੁਣ ਉਹਨਾਂ ਨੂੰ ਅੱਜ ਇਨਵੈਸਟੀਗੇਸ਼ਨ ਵਾਸਤੇ ਬੁਲਾਇਆ ਗਿਆ ਸੀ। ਜਦੋਂ ਪੁੱਛਗਿੱਛ ਹੋਈ ਤਾਂ ਪੁੱਛਗਿੱਛ ਦੌਰਾਨ ਕਈ ਸਵਾਲਾਂ ਦੇ ਜਵਾਬ ਜਿਹੜੇ ਉਹਨਾਂ ਕੋਲੇ ਨਹੀਂ ਮਿਲੇ, ਉਹ ਜਵਾਬ ਦੇਣ ਦੇ ਵਿੱਚ ਅਸਫਲ ਸੀ, ਜਿਸ ਤੋਂ ਬਾਅਦ ਕਿ ed ਵੱਲੋਂ ਉਹਨਾਂ ਨੂੰ ਇੱਕ ਵਾਰ ਗ੍ਰਿਫਤਾਰ ਕਰ ਲਿਆ ਗਿਆ। ਹੁਣ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਲੰਧਰ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਇਸ ਤੋਂ ਪਹਿਲਾਂ ਗ੍ਰਿਫਤਾਰ ਸੀ ਉਹ, ਅੱਠ ਮਹੀਨੇ ਦੇ ਕਰੀਬ ਜਿਹੜਾ ਹੈ ਜੇਲ੍ਹ ਦੇ ਵਿੱਚ ਰਹਿ ਕੇ ਆਏ ਸੀ। ਦੋ ਹਜ਼ਾਰ ਕਰੋੜ ਰੁਪਏ ਦਾ ਜਿਹੜਾ ਘੁਟਾਲਾ ਹੈ, ਉਹਦੇ ਦੋਸ਼ ਉਹਨਾਂ ਦੇ ਉੱਪਰ ਲਗਾਏ ਗਏ ਸੀ। ਕਾਫੀ ਸਾਰੇ ਜਿਹੜੇ ਉਹਨਾਂ ਦੇ ਸਾਥੀ ਨੇ, ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਪੁੱਛਗਿੱਛ ਹੋਈ ਸੀ। ਇੱਥੋਂ ਤੱਕ ਕਿ ਜਿਹੜੇ ਮੇਅਰ ਰਹਿ ਚੁੱਕੇ ਨੇ, ਉਹਨਾਂ ਦੇ ਉੱਪਰ ਵੀ ਜਿਹੜੇ ਇਲਜ਼ਾਮ ਲੱਗੇ ਸੀ। ਹੋਰ ਜਿਹੜੇ ਭਰਤ ਭੂਸ਼ਣ ਆਸ਼ੂ ਦੇ ਜਿਹੜੇ ਕਰੀਬੀ ਸਾਥੀ ਸੀ, ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਸੀ ਕਿ ਉਹਨਾਂ ਨੇ ਕਿਤੇ ਨਾ ਕਿਤੇ ਇਹਨਾਂ ਦੀ ਸਹਾਇਤਾ ਕੀਤੀ ਹੈ। ਭਾਰਤ ਭੂਸ਼ਣ ਆਸ਼ੂ ਨੇ ਆਪਣੇ ਕਾਰਜਕਾਲ ਵੇਲੇ ਇਹਨਾਂ ਸਹਿਯੋਗੀਆਂ ਦੇ ਥਰੂ ਜਿਹੜਾ ਹੈ ਕਾਫੀ ਸਾਰੇ ਘੁਟਾਲੇ ਕੀਤੇ ਨੇ। ਮੇਨ ਗੱਲ ਇਹ ਸਾਹਮਣੇ ਆ ਰਹੀ ਸੀ ਕਿ ਟਰਾਂਸਪੋਰਟ ਘੁਟਾਲਾ ਜਿਹੜਾ ਉਹਨਾਂ ਵੱਲੋਂ ਕੀਤਾ ਗਿਆ, ਜਿਸ time food and supply minister ਸੀ ਉਹ, ਜਿਹੜੇ ਉਹਨਾਂ ਵੱਲੋਂ ਟੈਂਡਰਸ ਜਿਹੜੇ ਪਾਸ ਕੀਤੇ ਜਾਂਦੇ ਸੀ, ਉਹ ਉਹਨਾਂ ਨੇ ਆਪਣੇ ਕਰੀਬੀਆਂ ਨੂੰ ਟੈਂਡਰਸ ਦਿੱਤੇ, ਉਹਨਾਂ ਨੇ ਜਿਹੜਾ ਹੈ ਘੁਟਾਲਾ ਕੀਤਾ, ਜਿਹਦੇ ਵਿੱਚ ਜਦੋਂ ed ਦੀ ਰੇਡ ਹੋਈ ਤਾਂ ਉਹਨਾਂ ਦੇ ਘਰੋਂ ਕਾਫੀ ਸਾਰਾ ਕੈਸ਼ ਅਤੇ ਗੋਲਡ ਜਿਹੜਾ ਉਹ ਵੀ ਪ੍ਰਾਪਤ ਹੋਇਆ ਸੀ। ਦੱਸਣ ਦੇ ਵਿੱਚ ਇਹ ਵੀ ਗੱਲ ਸਾਹਮਣੇ ਆ ਰਹੀ ਸੀ ਕਿ ਜਿਹੜੇ ਉਹਨਾਂ ਦੇ ਦੁਬਈ ਦੇ ਵਿੱਚ ਕੰਮ ਚੱਲਦੇ ਨੇ, ਉਹਨਾਂ ਦੇ ਜਿਹੜੇ ਹੋਟਲ ਚੱਲਦੇ ਨੇ ਉੱਥੇ, ਉੱਥੋਂ ਵੀ ਬਹੁਤ ਸਾਰਾ ਪੈਸਾ ਜਿਹੜਾ ਉਹ ਬਲੈਕ ਦਾ ਉਹਨਾਂ ਦੇ ਕੋਲੇ ਆਉਂਦਾ। ਤਾਂ ਇਹ ਸਾਰਾ ਮਾਮਲਾ ਜਿਹੜਾ ਡਿਊਰਿੰਗ ਇਨਵੈਸਟੀਗੇਸ਼ਨ ਚੱਲ ਰਹੀ ਸੀ, ਅੱਠ ਮਹੀਨੇ ਬਾਅਦ ਉਹਨਾਂ ਨੂੰ ਜਿਹੜਾ ਜ਼ਮਾਨਤ ਤੇ ਰਿਹਾ ਕੀਤਾ ਗਿਆ ਸੀ। ਭਾਰਤ ਭੂਸ਼ਣ ਆਸ਼ੂ ਬਾਹਰ ਸੀ ਕਾਫੀ ਸਮੇਂ ਤੋਂ, ਦੋ ਹਜ਼ਾਰ ਤੇਈ ਤੋਂ ਬਾਅਦ ਹੁਣ ਕਾਫੀ ਟਾਈਮ ਤੱਕ ਉਹ ਜਿਹੜਾ ਹੈ ਬਾਹਰ ਰਹਿੰਦੇ ਰਹੇ ਨੇ, ਪਰ ਹੁਣ ਅੱਜ ਦੁਬਾਰਾ ਫਿਰ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਲੰਧਰ ਦੇ ਵਿੱਚ ed ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਉਸ ਤੋਂ ਬਾਅਦ ਅੱਗੇ ਫਰਦਰ ਜਿਹੜੀ ਹੈ ਰਿਪੋਰਟ ਹਜੇ ਆਣੀ ਬਾਕੀ ਹੈ, ਪਰ ਉਹਨਾਂ ਨੂੰ ਗ੍ਰਿਫਤਾਰੀ ਤੋਂ ਬਾਅਦ ਇੱਕ ਵਾਰੀ ਹੁਣ ਜਿਹੜਾ ਉਹ ਪੋਲਿਟਿਕਸ ਦੇ ਵਿੱਚ ਕਾਫੀ ਭਗਦੜ ਮਚ ਗਈ ਹੈ, ਕਿਉਂਕਿ ਭਾਰਤ ਭੂਸ਼ਣ ਆਸ਼ੂ ਜਿਹੜੇ ਨੇ ਸਾਬਕਾ ਮਿਨਿਸਟਰ ਸੀ, ਉਹ ਕਾਫੀ ਲੰਬੇ ਸਮੇਂ ਤੋਂ ਜਿਹੜਾ ਹੈ ਮਿਨਿਸਟਰ ਰਹੇ ਨੇ। ਫੂਡ ਐਂਡ ਸਪਲਾਈ ਡਿਪਾਰਟਮੈਂਟ ਉਹਨਾਂ ਦੇ ਅੰਡਰ ਆਉਂਦਾ ਸੀ ਤੇ ਉਹਨਾਂ ਨੇ ਇਸ ਕਾਰਜਕਾਲ ਦੌਰਾਨ ਕਾਫੀ ਸਾਰੇ ਜਿਹੜੇ ਨੇ ਉਹ ਘੁਟਾਲੇ ਕੀਤੇ। ਇਹ ਗੱਲ ਜਿਹੜੀ ਹੈ ਜਦੋਂ ਨਵੀਂ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਤਾਂ ਉਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਕਲੀਅਰ ਕੀਤੀਆਂ, ਸਾਹਮਣੇ ਆਈਆਂ ਗੱਲਾਂ, ਤਾਂ ਐਫ ਆਈ ਆਰ ਵੀ ਹੋਈ ਉਹਨਾਂ ਦੇ ਉੱਤੇ। ਹੁਣ ਜਦੋਂ ed ਵੱਲੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਨਵੇਂ ਖੁਲਾਸੇ ਹੁੰਦੇ ਨੇ, ਕਿਉਂਕਿ ਪਹਿਲਾਂ ਹੀ ਬਹੁਤ ਲੰਬੀ ਲਿਸਟ ਹੈ ਉਹਨਾਂ ਵੱਲੋਂ ਕੀਤੇ ਹੋਏ ਘੁਟਾਲਿਆਂ ਦੀ, ਜਿਨ੍ਹਾਂ ਦੇ ਉੱਪਰ ਇਨਵੈਸਟੀਗੇਸ਼ਨ ਚੱਲ ਰਹੀ ਹੈ। ਹਜੇ ਉਹਨਾਂ ਦੇ ਵਿੱਚੋਂ ਕਾਫੀ ਚੀਜ਼ਾਂ ਕਲੀਅਰ ਹੋਣੀਆਂ ਬਾਕੀ ਨੇ, ਪਰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕੀ ਕੁਝ ਜਿਹੜਾ ਸਾਹਮਣੇ ਆਉਂਦਾ, ਤੁਹਾਡੇ ਨਾਲ ਸਾਂਝੇ ਕਰਦੇ ਰਵਾਂਗੇ।